ਇੱਥੇ ਉਮਰਪੁਰਾ ਇਲਾਕੇ ਦੇ ਵਿੱਚ ਮਾਤਾ ਸੁਲਖਨੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਲੀ ਨੂੰ ਜਾਂਦਾ ਇਲਾਕਾ ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਦੁਕਾਨ ਤੇ ਤਰੀਕੇ ਤੋਂ ਦੁਕਾਨ ਉੱਤੇ ਉਥੋਂ ਰਾਗੀਰ ਇੱਕ ਜਖਮੀ ਹੋਇਆ ਉਹ ਉਥੇ ਅਸੀਂ ਇੱਥੇ ਆਏ ਸੀ ਏਅਰਟਲ ਵਾਲੇ ਇੱਥੇ ਖੋਦ ਰਹੇ ਸੀ ਪਾਈਪ ਜੜਾ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ ਸ਼ਾਇਦ ਉਹਨਾਂ ਵੀ ਕਿਤੇ ਡ੍ਰਿਲ ਕਰਦੇ ਹੋਏ ਜਿਸ ਤਰ੍ਹਾਂ ਪਾਈਪ ਤੋਂ ਪਾਈਪ ਅੱਗੇ ਜਾਂਦਾ ਉਹਨਾਂ ਨੇ ਉਹ ਡ੍ਰਿਲ ਕਰਦੇ ਕਿਤੇ ਉਹ ਪਾਈਪ ਨੂੰ ਜਿਹੜੀ ਗੁਜਰਾਤ ਗਿਆਸ ਵਾਲਿਆਂ ਦੀ ਪਾਈਪ ਤੋਂ ਨੀਚੇ ਜਾਂਦੀ ਆ ਉਹਨੂੰ ਕਿਤੇ ਹਿੱਟ ਕਰ ਗਈ ਆ ਉਥੋਂ ਲੀਕ ਕਰ ਗਈ ਜਿਹੜੀ ਦੁਕਾਨ ਦੇ ਲੱਗੇ ਹੋਇਆ ਇਨਸੀਡੈਂਟ ਉਥੇ ਸਾਹਮਣੇ ਸੀਵਰ ਦਾ ਵੀ ਕੋਹੋਲ ਹੈਗਾ ਸੀਵਰ ਕੰਮ ਜਿਹੜੀ ਆਪਣੀ ਡਰੇਨੇਜ ਦਾ ਹੈਗਾ ਕਿਤੇ ਉਥੋਂ ਪਾਈਪ ਕਿਤੇ ਰਿਸਦੀ ਰਹੀ ਹੈ ਦੁਕਾਨ ਦੇ ਅੰਦਰ ਏਸੀ ਸੀ ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਕਾਫੀ ਤਬਾਹ ਵੀ ਹੋ ਗਈ ਆ ਏਸੀ ਨੂੰ ਅੱਗ ਲੱਗ ਗਈ ਅੰਦਰ ਹਾਰਡਵੇਅਰ ਦੀ ਦੁਕਾਨ ਸੀ ਉਹਨਾਂ ਕਾਫੀ ਨੁਕਸਾਨ ਹੋਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ ਉਹਨੂੰ ਵੀ ਕਾਫੀ ਸੀਰੀਅਸ ਵਿੱਚ ਇੰਜਰੀਜ਼ ਤੇ ਦੋ ਬੱਚੇ ਵੀ ਨੇ ਤੇ ਇੱਕ ਉਥੇ ਕੋ ਆਪਣਾ ਕੋਈ ਪ੍ਰਵਾਸੀ ਉਥੇ ਆਪਣੀ ਕੋਈ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ ਕੋਈ ਇੱਕ ਦੁਕਾਨਦਾਰ ਹੈ ਤੇ ਦੋ ਬੱਚੇ ਨੇ ਬੱਚੇ ਤਾਂ ਲੱਤਾਂ ਤੇ ਹੈਗੇ ਨੇ ਪਰ ਜਿਹੜਾ ਦੂਸਰਾ ਪ੍ਰਵਾਸੀ ਹੈ ਉਹਦੇ ਵੀ ਸਰੀਰ ਦੇ ਅਲਗ-ਅਲਗ ਅੰਗਾਂ ਤੇ ਜਿਹੜਾ ਦੁਕਾਨਦਾਰ ਦੁਕਾਨਦਾਰ ਦਾ ਥੋੜਾ ਜਿਆਦਾ ਬੰਨਾਂ ਦੀ ਹੈ ਉਸੇ ਵੱਲ ਹਸਪੀਟਲ ਲੈ ਗਏ ਪਤਾ ਲੱਗਾ ਕਿ ਸ਼ਾਇਦ ਇਹਨੂੰ ਰੈਫਰ ਵੀ ਕੀਤਾ ਉਸੇ ਵਾਰ ਲਾ ਸਕਦੇ ਆ ਜਾ ਕੇ ਤੇ ਅਸੀਂ ਦੇਖਦੇ ਆ ਤੇ ਉਸ ਤੋਂ ਬਾਅਦ ਵਿੱਚੋ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆ ਆਨੰਦ ਆ ਗਏ ਨੇ ਉੱਥੇ ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈਪਈ ਆ ਦੋਵੇਂ ਮੁੱਖਿਆਂ ਤੋਂ ਜਿਹੜੇ ਇਹਨਾਂ ਦੇ ਸੱਜੇ ਨੇ ਉੱਥੋਂ ਪਾਈਪਾਂ ਦਾ ਵਾਲਵ ਉਹਨਾਂ ਨੇ ਬੰਦ ਕਰਤੇ ਨੇ ਐਚ ਡੀ ਡੀ ਮਸ਼ੀਨ ਮੰਗਾ ਕੇ ਤੇ ਉਹ ਪ੍ਰੈਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ ਉਹਨੂੰ ਫਿਰ ਬਾਅਦ ਵਿੱਚ ਉਹ ਰਿਸਟੋਰ ਕਰਨਗੇ ਇਹੋ ਜਿਹਾ ਤੇ ਟੂ ਆਊਟ ਲਗਭਗ ਇੰਡੀਆ ਹੀ ਇਹੋ ਪ੍ਰੋਸੈਸ ਹੈਗਾ ਪ੍ਰੋਸੀਜਰ ਇਹੋ ਹੀ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਦਰ ਗਾਉਂਡ ਚੱਲਣਾ ਹੁੰਦਾ ਹੈ ਕਿ ਦੂਸਰੇ ਡਿਪਾਰਟਮੈਂਟ ਨੂੰ ਇਹ ਦੱਸਦੇ ਨੇ ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ ਉਹ ਵੀ ਆਪਣਾ ਪਹਿਲੇ ਹੋਲ ਦੇਖਦੇ ਨੇ ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉੱਥੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ ਬੇਸਿਕਲੀ ਜਿਹੜੀ ਡ੍ਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਹੈ ਕਿ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਨਗਿਆਲੀ ਦੇ ਨਾਲ ਜਾਂ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਈ ਹੋਵੇ ਤੇ ਪਾਈਪਰ ਸਾਹਬ ਹੋ ਗਿਆ ਤੇ ਉਹ ਕੋਈ ਇਨੀਸ਼ੀਅਲ ਕਿਤੇ ਹੋਈ ਆ ਤੇ ਹਰ ਉਹਦੇ ਨਾਲ ਅੱਗ ਫੜੇ ਨੇ ਉਹ ਐ ਸੱਚ ਨਹੀਂ ਹੈਗੀ ਗੁਜਰਾਤ ਦੇ ਜਸ ਦਾ ਜਿਹੜਾ ਬਾਕੀ ਕੰਮਤ ਉਹ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇਨਸੀਡੈਂਟ ਦੇਖਣ ਚ ਨਹੀਂ ਆਉਂਦੇ ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਤੁਸੀਂ ਵੀ ਇਹੋ ਦੇਖਿਆ ਹੋਣਾ ਕਿ ਸਾਡੇ ਵੀ ਨੋਟਿਸ ਤੋਂ ਪਹਿਲੀ ਵਾਰ ਇਸ ਤਰੀਕੇ ਦਾ ਇਨਸੀਡੈਂਟ ਆਇਆ ਹੁਣ ਕਿੱਥੇ ਨਾ ਕਿਤੇ ਕਿਸੇ ਦੀ ਅੰਗਲੀ ਜ਼ਰੂਰ ਹੈਗੀ ਇਹ ਠੀਕ ਰਿਜੀ ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਨੂੰ ਤੇ ਜੇ ਨਾ ਕਸੂਰ ਹੋਏਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ ਸਰ ਕੀ ਹਿੰਦਕ ਸਾਹਮਣੇ ਆਇਆ ਕਿ ਨੈਗਲੀਜੈਂਸੀ ਕੀ ਹੈ ਵਾਹ ਉਹ ਲੱਗੀ ਹੋਈਸ ਪਰ ਮੈਂ ਫਸਾਈ ਇਹੀ ਸਾਹਮਣੇ ਆਇਆ ਕਿ Airtel ਵਾਲੇ ਕੰਮ ਕਰ ਰਹੇ ਸੀਗੇ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਕੋਲ ਪਰਮਿਸ਼ਨ ਹੈ ਕਿ ਆ ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈ ਅਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਨਿਯਮ ਅਨਸਾਰ ਕਾਰਵਾਈ ਹੋਏਗੀ ਜੋ ਕੁਸੂਰ ਹੋਰ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਾਇਦਾ ਇੰਜਰਡ ਆ ਚਾਰ ਬੰਦੇ ਸੱਟੇ ਲੱਗੇ ਆ ਹਾਂਜੀ ਅਸੀਂ ਉੱਥੇ ਹੀ ਜਾ ਰਹੇ ਹਾਂ ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟ੍ਰੀਟਮੈਂਟ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਹੜੇ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀ ਕੋਲ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀ ਕਿ ਬਰਨਸ ਨਾਲ ਸਾਡੇ ਕੋਲ ਆਏ ਨੇ ਕੀ ਉਮਰ ਆਪਕਿੰਨੇ ਬਾਲ ਨੇ ਅ ਇੱਥੇ ਟੋਟਲ 4 ਪੇਸ਼ੈਂਟ ਸੀਗੇ ਅ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰਕਸੀਮੇਟ ਹਾਂਜੀ ਅ ਸਿਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇਹ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗਸ ਰਾਈਟ ਪੈਰ ਜਿਹੜਾ ਸੀਗਾ ਪੂਰਾ ਉਹ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਫਰ ਸੀਗਾ ਇੱਕ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂਜੀ ਬਿਲਕੁਲ ਅੰਦਰ ਬੈਠੇ ਪੰਜਾਂ ਨੇ ਜਿਹੜਾ ਚਲਦਾ ਦੋ ਜਣ ਬਾਹਰ ਚੜ ਗਏ ਨੇ ਇੱਥੇ ਬੈਠੇ ਆਏ ਕੋਰਸੀਰ ਕੋ ਸੱਤ ਲਾਟ ਵਾਲਾ ਕੋਰਸੀ ਅੰਦਰ ਕਰ ਲਿਆ ਅੰਦਰ ਇੱਕ ਇੰਨੀਆਂ ਬੈਠੇ ਆ ਉਹ ਬਾਹਰ ਗੈਸ ਦਾ ਐਕਡਮ ਪਾਉਂਦੇ ਰਿਹਾ ਗੁਜਰਾ ਗਿਆ ਸਾਰੇ ਉਹਨਾਂ ਦੀ ਗੈਸ ਦੀਕ ਹੋ ਗਈ ਐ ਬਾਹਰ ਸੇਵਨ ਦਾ ਟੱਕਣ ਜਾਈ ਰਿਖੇ ਹਨ ਅਸੀਂ ਅੰਦਰ ਬੈਠੇ ਇੱਕ ਦਮ ਪਤਾ ਨਹੀਂ ਸਮਝ ਲੱਗੀ ਇੱਕ ਦਮ ਅੱਗੇ ਮੌਨੋਟਾਇਲੀ ਆਈ ਇਹ ਕੰਮ ਕਰਨਾ ਆਥਣਾ ਕਰਨਾ ਪੈ ਗਿਆ ਅਸੀਂ ਸਮਝ ਲੱਗੀ ਭੱਡੀਆਂ ਬਾਹਰ ਨੂੰ ਕਿੰਨੇ ਚਾਰ ਜਾਨੇ ਮੁੰਡੇ ਰੁਪਾ ਨੇ ਕੌਣ ਚੱਕ ਲਗਾ ਕਿ ਇੰਨੀਆਂ ਦਾ ਬਾਹਰ ਨੂੰ ਭੱਡੀਆਂ ਫੈਲਣਾ ਲੱਗਿਆ ਸ਼ਕਤੀਆਂ ਨਾਲ ਜਿਹੜਾ ਇੰਟਰਨੈਟ ਬਾਹਰ ਤੇ ਐਪ ਹੋਦੇ ਨਾ ਐਪ ਗੈਸ ਵਾਲਾ ਕਿ ਉਹਨਾਂ ਨੇ ਪੌਣੀ ਦੋਨਾਂ ਇਆ ਵੀ ਦੁਕਾਨਦਾਰ ਤੇ ਜਮਰੇ ਗਿਆ ਫਨੀ ਕੋ ਲੈ ਕੇ ਆ ਗਿਆ ਫਨੀ ਕੋ ਲੈ ਕੇ ਉਹ ਕਿੰਨਾ ਦੇਖ ਰਿਹਾ ਕਿ ਚਲੀ ਗਈ ਅੰਦਰ ਅੱਗੇ ਵਾਲੀ ਅੰਦਰ ਜਾ ਕੇ ਤੇ ਆਵਾਜ਼ ਆਈ ਥਾ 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 ਆਈ ਗਏ ਗੋਲੀ ਗੱਲ ਚੱਲ ਗਈ ਰੋਲੇ ਪੈ ਕੇ ਬੜਾ ਬੋਝ ਤੇ ਮੈਂ ਦੇਖਿਆ ਤੇ ਜਿਹੜਾ ਲਗਾਇਆ ਮੈਂ ਦੇਖਿਆ ਜਿਹੜਾ ਰਿਸਤ ਉੱਤੇ ਬਾਹਰ ਲਾਇਆ ਜਿਹੜੀ ਦੁਕਾਨੀ ਉਹ ਥੋੜਾ ਜਿਹਾ ਬਾਹਰ ਬੜਾ ਅੱਗ ਲੱਗੀ ਹੋਈ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀਏ ਕੱਪੜੇ ਕੋਲ ਲਾਇਆ ਦੌਰ ਗਿਆ ਕੱਪੜੇ ਕੋਲ ਲਾਇਆ ਕੱਪੜੇ ਕੋਲ ਮੇਰੇ ਲਾਹ ਤੇ ਉਹ ਜਿਹੜੇ ਜਿਹੜੇ ਥੱਲੇ ਆਏ ਆ ਮੇਰੀ ਛੋਟੀ ਭੁਧਾਈ ਏ ਥੋੜਾ ਬ ਤੇ ਉਹ ਕਹਿੰਦੀ ਤੁਹਾਡਾ ਬਰਦਰ ਨਾਲ ਹੀ ਇਹ ਨੂੰ ਵੇਖਿਆ ਤੇ ਫੜ ਲਓ ਫੜ ਲਿਆ ਗਈ ਤੁੰਗੋ ਯਾਕੀ ਪਟੇ ਆ ਗਈ ਉੱਥੇ ਮਾਰਾ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪੌਦੇ ਬਲੇ ਅੰਡਰਗਰਾਉਂਡ ਜੀ ਸਾਡੀ ਦੁਕਾਨ ਦੇ ਲੱਗ ਤਾ ਤਾਰ ਜੀ ਪਰ ਗੈਸ ਪਾਟੀ ਆ ਗੈਸ ਪਾਟੀ ਉੱਥੇ ਇੱਕ ਜਿਹੜਾ ਗਟਰੜਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦੋ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਕਿਹਾ ਇਹਨਾਂ ਨੇ ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਪਰ ਖਾਏਗਾ ਜਿੰਨਾ ਵੀ ਕੋਈ ਗਰਮੀ ਹੈ ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਬੰਦ ਕਰ ਦੇ ਮੁੰਡੇ ਹਾਂਜੀ ਚਾਰ ਜੀ ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵਤ ਗਰਵਾਲ ਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦਿੱਤੀ ਹੋਈ ਹੈ ਤੇ ਵੇਲੇ ਤਾਂ ਮੈਂ ਬਹਿ ਜੀ ਦੱਸਦਾ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛੜ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ काम कर रहा था में। पता नहीं क्या हुआ वो पैप फट गया पता नहीं क्या हुआ गैस का, गैस का पैप फट गया आग आ गई अंदर उसमें सारे जल गए काम करता हूँ नहीं सर मैं मैं परदेशी बंदा मैं सर अपना काम करता हूँ घूम फिर के